ਗਾਂ, ਇਹਨੂੰ ਧੱਕੇ ਮਾਰੋ। ਜਿਹੜਾ ਕਹਿੰਦਾ ਇਹ ਮਾਂ ਹੈ ਸਾਡੀ, ਉਹਦੇ ਘਰੇ ਵਾੜੋ ਇਹਨੂੰ।
ਇਹ ਬੰਦਾ ਬਈ ਇੰਡਸਟਰੀ ਦਾ ਗਾ ਤੇ ਬਹੁਤ ਜ਼ਿਆਦਾ ਭੜਕਿਆ ਇਹ ਰਾਜਵੀਰ ਜਵੰਦਾ ਦੀ ਮੌਤ ਤੇ। ਇਹਦਾ ਕਹਿਣਾ ਗਾ ਵੀ ਜਿਹੜੇ ਲੋਕ ਗਾਵਾਂ ਨੂੰ ਮਾਵਾਂ ਮੰਨਦੇ ਆ, ਉਹ ਮੰਨਦੇ ਰਹਿਣ, ਪਰ ਇਹਨਾਂ ਗਾਵਾਂ ਦਾ ਕੋਈ ਹੱਲ ਹੋਣਾ ਚਾਹੀਦਾ ਗਾ। ਕਿੰਨੇ ਹੀ ਐਕਸੀਡੈਂਟ ਗਾਵਾਂ ਦੇ ਕਰਕੇ ਹੁੰਦੇ ਨੇਗੇ, ਕਿੰਨੇ ਹੀ ਨੌਜਵਾਨ ਮਾਰੇ ਜਾਂਦੇ ਨੇ ਗਾਵਾਂ ਦੇ ਕਰਕੇ, ਕਿੰਨੇ ਹੀ ਲੋਕਾਂ ਦੇ ਅੰਗ ਪੈਰ ਟੁੱਟ ਜਾਂਦੇ ਨੇ ਗਾਵਾਂ ਦੇ ਕਰਕੇ। ਜਦੋਂ ਆਪਾਂ ਸਰਕਾਰ ਨੂੰ ਟੈਕਸ ਦਿੰਦੇ ਹਾਂ, ਗਊਆਂ ਤੇ ਲੱਗਿਆ ਹੋਇਆ, ਫਿਰ ਇਹਨਾਂ ਅਵਾਰਾ ਪਸ਼ੂਆਂ ਦਾ ਕੋਈ ਨਾ ਕੋਈ ਹੱਲ ਹੋਣਾ ਚਾਹੀਦਾ ਗਾ। ਅੱਜ ਰਾਜਵੀਰ ਜ- ਜਵੰਦਾ ਦੀ ਜਾਨ ਗਈ ਹੈਗੀ, ਇਹ ਇੱਕ ਗਾਇਕ ਸੀ ਤਾਂ ਕਰਕੇ ਗੱਲ ਸਾਰਿਆਂ ਦੇ ਸਾਹਮਣੇ ਆਈ ਹੈਗੀ। ਉਂਝ ਵੀ ਹਰ ਰੋਜ਼ ਕਿੰਨੇ ਹੀ ਐਕਸੀਡੈਂਟ ਗਾਵਾਂ ਦੇ ਕਰਕੇ ਹੁੰਦੇ ਨੇ। ਇਸ ਕਰਕੇ ਇਹਨਾਂ ਗਾਵਾਂ ਦਾ ਕੋਈ ਨਾ ਕੋਈ ਹੱਲ ਸਰਕਾਰ ਨੂੰ ਕਰਨਾ ਹੀ ਚਾਹੀਦਾ ਗਾ, ਤਾਂ ਜੋ ਲੋਕਾਂ ਨੂੰ ਐਕਸੀਡੈਂਟਾਂ ਤੋਂ ਬਚਾਇਆ ਜਾ ਸਕੇ। ਜੇ ਵੀਡੀਓ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸ਼ੇਅਰ ਕਰਿਓ, ਨਾਲੇ ਆਪਣੇ ਵਿਚਾਰ ਦਿਓ ਗਾਈਆਂ ਬਾਰੇ। ਧੰਨਵਾਦ।